ਬਹੁਤ ਜੋਸ਼ ਹੁੰਦਾ ਸੀ ਜੀ ਉਹਨਾਂ ਦਿਨਾਂ ਦੇ ਵਿੱਚ ਤਾਂ। ਤੁਸੀਂ ਕਹੋ ਨਾ ਕਿ ਇੱਕ ਵਾਰੀ ਸਟੇਜ ਤੇ ਚੜ੍ਹਨ ਦਾ ਹੁੰਦਾ ਸੀ ਕਿ ਕਦੋਂ ਵਾਰੀ ਆ ਜਾਏ ਸਾਡੀ, ਕਿ ਨੱਚ ਲਈਏ ਤੇ ਇੱਕ ਵਾਰੀ ਦਿਖਾ ਦਈਏ ਉਹਨਾਂ ਨੂੰ ਕਿ ਕੀ ਹੁੰਦਾ ਨੱਚ ਕੇ। ਅੱਗੇ ਭੰਗੜਾ ਹੁੰਦਾ ਸੀ, ਅਸੀਂ ਝੂਮ ਝੂਮ ਕੇ ਨੱਚਦੇ ਸੀਗੇ, ਆਰਾਮ ਨਾਲ ਟਿਕਾ ਕੇ ਨੱਚਦੇ ਸੀਗੇ, ਕੋਈ ਪ੍ਰੋਬਲਮ ਹੀ ਨਹੀਂ ਹੁੰਦੀ ਸੀ। ਹੁਣ ਉਹ ਭੰਗੜਾ ਘੱਟ ਹੈ ਤੇ ਸਪੀਡ ਜ਼ਿਆਦਾ, ਉਹਦੇ 'ਚ ਕੁਝ ਦਿਖਦਾ ਹੀ ਨਹੀਂ ਹੈ, ਤਾਂ ਸਾਹ ਤਾਂ ਨੈਚੁਰਲੀ ਗੱਲ ਆਪਣੇ ਆਪ ਫੁੱਲ ਫੁੱਲਣੇ ਹੀ ਫੁੱਲਣੇ ਆ। ਉਹ ਸੌ ਦੇ ਵਿੱਚੋਂ ਕੋਈ ਦੋ ਹੀ ਹੁੰਦੇ ਆ ਜਿਹੜੇ ਸਾਰੇ ਸਹੀ ਐਂਡ ਤੱਕ ਚੱਲਦੇ ਆ। ਝੂਮਰ ਤਾਂ ਦੇਖੋ ਜੀ, ਸ- ਉਹ ਵੀ ਕਿਸੇ ਸਾਰੇ ਦੇ ਵੱਸ ਦਾ ਰੋਗ ਤਾਂ ਹੈ ਨਹੀਂ ਆ। ਹੁਣ ਬੇ- ਬੇਟਾ ਹੈ ਮੇਰਾ, ਜਿਹਨੇ ਹੁਣ ਮੇਰੀ ਅਕੈਡਮੀ ਸਾਂਭੀ ਹੋਈ ਹੈ ਸਾਰੀ, ਅੰਬਰਪ੍ਰੀਤ ਸਾਰਾ। ਅਸੀਂ ਕਿਧਰੇ ਵੀ ਸਾਡੇ ਕੋਈ ਇਕੱਠੇ ਹੁੰਦੇ ਆ, ਵਿਆਹ ਹੁੰਦਾ ਸੀ। ਹੁਣ ਇਹ ਸੀਨੀਅਰ ਹੋ ਗਿਆ, ਵੱਡਾ ਹੋ ਗਿਆ, ਅਸੀਂ ਦੋਨੋਂ ਹੀ ਪਰ ਉੱਥੇ ਪਾਉਂਦੇ ਆ ਫਿਰ ਪੂਰੇ ਮਹਿਫਿਲ ਇਕੱਠੀ ਕਰ ਦਈਦੀ ਆ ਉੱਥੇ, ਮਤਲਬ ਅਸੀਂ ਜਿੱਥੇ ਵੀ ਕੋਈ ਮੈਰਿਜ ਆਉਂਦੀ ਹੈ, ਕੁਝ ਵੀ ਆਉਂਦਾ ਸਾਰਾ, ਤੇ ਬਸ ਉਹਦੇ ਕਰਕੇ ਬਸ ਝੂਮਰ, ਮਲਵਈ ਗਿੱਧਾ।
ਸਾਰੀ ਮਹਿਫਲ ਇਕੱਠੀ। ਮਲਵਈ ਗਿੱਧਾ।
ਬਿਲਕੁਲ। ਬਸ ਗੁਰਚ- ਗੁਰਚਰਨ ਚਤਰਾ ਜੀ ਦੇ ਨਾਲ ਮੈਂ ਬਹੁਤ ਆ, ਉਹਨਾਂ ਨੂੰ ਮੈਂ ਢੋਲਕ ਦੇ ਉੱਤੇ ਉਹਨਾਂ ਤੇ ਬੁਲਾ- ਬੁਲਾਉਂਦਾ ਹੁੰਦਾ ਸੀ ਆਪਣੇ ਸਕੂਲ ਦੇ ਵਿੱਚ ਕਰਾਉਣਾ, ਉਸਤਾਦ ਜੀ ਨੂੰ ਹੀ ਬੁਲਾਉਣਾ ਉੱਥੋਂ ਸੰਗਰੂਰ ਤੋਂ, ਉਹੀ ਆਉਂਦੇ ਸੀ ਸਾਰਾ ਮੇਰੇ ਨਾਲ ਤਿਆਰ ਕਰਾਉਣ ਸ਼ੁਰੂ ਤੋਂ ਹੀ।